ਪੰਜਾਬ ਵਿੱਚ ਆਏ ਹੜ੍ਹਾਂ ਦੌਰਾਨ ਮੁਸਲਮਾਨ ਭਾਈਚਾਰੇ ਨੇ ਮੁਸੀਬਤ ਵਿੱਚ ਫਸੇ ਲੋਕਾਂ ਨੂੰ ਮਦਦ ਦੇ ਕੇ ਮਿਸਾਲ ਕਾਇਮ ਕੀਤੇ ਅਤੇ ਪਿਆਰ ਦਾ ਸੁਨੇਹਾ ਵੰਡਿਆ। ਖਾਸ ਤੌਰ ਤੇ ਫਿਰੋਜ਼ਪੁਰ ਦੇ ਪਿੰਡ ਨਿਹਾਲਾ ਲਵੇਰਾ 'ਚ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੇ ਪਾਣੀ ਵਿੱਚ ਜਾ ਕੇ ਘਰ ਘਰ ਰਾਹਤ ਸਮੱਗਰੀ ਵੰਡੀ ਅਤੇ ਗੁਰੂ ਕਾ ਲੰਗਰ ਵੀ ਸ਼ੁਰੂ ਕੀਤਾ। ਉਹਨਾਂ ਨੇ ਕਿਹਾ ਕਿ ਅੱਜ ਇਸ ਮੁਸੀਬਤ ਦੀ ਘੜੀ ਵਿੱਚ ਇੱਕ ਪਗੜੀ ਅਤੇ ਇੱਕ ਟੋਪੀ ਨਜ਼ਰ ਆ ਰਹੀ ਹੈ, ਪਰ ਨਫ਼ਰਤ ਫੈਲਾਉਣ ਵਾਲੇ ਕਿਸੇ ਵੀ ਵਿਅਕਤੀ ਨਹੀਂ ਦਿਖਾਈ ਦਿੰਦੇ। ਉਹਨਾਂ ਵਚਨ ਦਿੱਤਾ ਕਿ ਜਿੰਨਾ ਚਿਰ ਪਾਣੀ ਉਤਰਨ ਵਿੱਚ ਸਮੇਂ ਲੱਗੇਗਾ, ਓਨਾ ਚਿਰ ਉਹ ਪੀੜਤਾਂ ਦੇ ਨਾਲ ਰਹਿ ਕੇ ਉਹਨਾਂ ਦਾ ਦਰਦ ਵੰਡਣਗੇ ਅਤੇ ਜ਼ਰੂਰਤ ਮੁਤਾਬਕ ਸਾਰੀ ਸਮੱਗਰੀ ਮੁਹੱਈਆ ਕਰਵਾਉਣਗੇ। ਇਹ ਯਤਨ ਸਿੱਖ ਮੁਸਲਮਾਨ ਏਕਤਾ ਦਾ ਸੁੰਦਰ ਨਮੂਨਾ ਪੇਸ਼ ਕਰਦਾ ਹੈ।
आप सभी को मालूम है कि हमारे पंजाब में सिख भाइयों पे इस वक्त एक आपदा आपदा और परेशानी और सैलाब के हालात बने, तो ये आवाज़ सारे मुल्क में गई। उनके लिए सबसे पहले मेवात निकल के आया और उसी मेवातियों के जज्बे को आज पूरा करने के लिए हम अपने सिख भाइयों के साथ खड़े हैं और उसको डोर टू डोर और बिल्कुल जहां वो परेशान हाल है वहां तक जाने के लिए आज जमीयत उलमा हिंद की पूरी टीम जा रही है। और वहाँ का सिर्फ हालात का जायज़ा ही नहीं लेंगे, बल्कि वहाँ जो राहत सामग्री हमने कल जाके वहाँ देखा सरपंच के साथ, वो आज पहुँचाने का काम करेंगे। और हमारी यहाँ के ज़िम्मेदारान से बात है, वो दो बोट अभी हमारी जा रही है, दो कश्तियाँ लेके जा रहे हैं, तीन या चार कश्तियों का इंतज़ाम ये करेंगे। और हम सारा जो हमारा यहाँ सामग्री का वो सामान रखा हुआ है राहत रसानी के लिए जो लेकर आए हैं सैलाब ज़दगान के लिए, वो सामग्री हम अंदर पहुँचा पहुँचाने का काम करेंगे। और ये सब जमीयत उलमा हिंद मौलाना महमूद मदनी की सरपरस्ती हमें हासिल है, जो पूरे मुल्क में ऐसे आपदा में आने वाले लोगों की सहायता के लिए खड़ी रहती है। और ये सिख और मुसलमान भाई का भाईचारा है, जिसको हम आगे बढ़ाने का काम करें।
कितने कितने दिन रुकना है यहाँ?
यहाँ पे रुकने का अभी कोई प्लेटफॉर्म नहीं है, क्योंकि पानी का भी कोई प्लेटफॉर्म मुझे नज़र नहीं आ रहा। जब हमने यहाँ से तीन चार दिन में आया कवरेज देखा है और आप लोगों को साथ लिया है, तो जब तक ये पानी नीचे नहीं जाएगा, आप अपने घर नहीं जाओगे तो तुसी भी घर नहीं जाना।
ਆ ਦੇਖੋ, ਇੱਥੇ ਜਿਹੜੇ ਆ ਪੂਰੇ ਘਰ ਜਿਹੜੇ ਨੇ ਉਹ ਪਾਣੀ ਦੇ ਵਿੱਚ ਡੁੱਬੇ ਹੋਏ ਨੇ ਪੂਰੇ ਘਰ। ਤੇ ਸੋ ਆਹ ਉਹ ਘਰ ਨੇ ਜਿਹੜੇ ਪੂਰੇ ਆ ਇੱਕ ਦੋ ਦੋ ਉਹ ਸਾਹਮਣੇ ਉਹ ਆਵਾਜ਼ ਆ ਰਹੇ ਆ ਰਹੇ ਆ ਰਹੇ ਇੱਥੇ ਹੀ ਉਹ ਆਵਾਜ਼ੇ ਆਵਾਜ਼ਾਂ ਲੋਕ ਮਾਰ ਰਹੇ ਨੇ ਉੱਥੇ। ਕੱਲ ਦੋਸਤੋ, ਅੱਜ ਤਕਰੀਬਨ ਨਿਹਾਲਾ ਲਵੇਰਾ ਘਾਟ ਤੋਂ ਜੋ ਇਹ ਇਹ ਤੁਰੇ ਆ, ਕੱਲ ਨਾਵ ਲਾਣੇ ਵਿੱਚ ਥੋੜਾ ਜਿਹਾ ਨਾ ਸਮਾਂ ਲੱਗ ਗਿਆ। ਕੁਝ ਬਾਈਆਂ ਵੀਰਾਂ ਨੇ ਨਾ ਮੇਰਾ, ਦੇਖੋ ਇਹ ਮੁਸੀਬਤ ਦੀ ਘੜੀ ਆ, ਕੁਝ ਲੋਕ ਨਾ ਨੰਬਰ ਬਣਾਉਣ ਦੀ ਖਾਤਰ, ਆਪਣੇ ਨੰਬਰ ਬਣਾਉਣ ਦੀ ਖਾਤਰ ਨਾ ਸੋਸ਼ਲ ਮੀਡੀਆ ਤੇ ਇਹ ਸਾਰਾ ਕੁਝ ਕਰ ਰਹੇ ਹਾਂ, ਇਹ ਸਾਰਾ ਕੁਝ ਕਰ ਰਹੇ ਹਾਂ। ਸੋ ਮੈਂ ਉਹਨਾਂ ਲੋਕਾਂ ਨੂੰ ਕਹਿੰਦਾ ਕਿ ਮੁਸੀਬਤ ਦੀ ਘੜੀ ਹੈ, ਚੀਜ਼ਾਂ ਬਹੁਤ ਔਖੀਆਂ ਮਿਲ ਰਹੀਆਂ ਨੇ। ਸੋ ਅੱਜ ਇਹ ਇਹ ਨਾਵ ਲੈ ਕੇ ਅਸੀਂ ਇਹਨਾਂ ਮੁਸਲਮਾਨ ਭਾਈਆਂ ਦੇ ਨਾਲ ਚੱਲ ਰਹੇ ਹਾਂ ਔਰ ਸਾਰੇ ਲੋਕਾਂ ਨੂੰ ਆ ਜਿਹੜੀ ਰਾਹਤ ਸਮੱਗਰੀ ਇਹਨਾਂ ਨੇ ਇਕੱਠੀ ਕੀਤੀ ਹੈ, ਉਹ ਇੱਕ ਇੱਕ ਘਰ ਦੇ ਵਿੱਚ ਪਹੁੰਚਾਵਾਂਗੇ। ਇੱਥੇ ਉਹ ਗੱਲਾਂ ਮਾਰਦੇ ਨੇ ਜਿਹੜੇ ਜਿਹੜੇ ਲੋਕ ਰਾਜੀਨਾਮੇ ਲੈਣ ਦੇ ਵੀ ਪੈਸੇ ਲੈਂਦੇ ਨੇ, ਰਾਜੀਨਾਮੇ ਕਰਾਉਣ ਦੇ ਪੈਸੇ ਵਸੂਲਦੇ ਨੇ ਨਾ, ਅਸੀਂ ਉਹਨਾਂ ਵਿੱਚੋਂ ਨਹੀਂ। ਸੋ ਇੱਕ ਚੀਜ਼ ਆ ਕਿ ਇਹ ਇਹ ਜਿਹੜੀ ਚੀਜ਼ ਹੈ ਨਾ, ਸੋ ਇਹਨੂੰ ਮੁਸੀਬਤ ਦੀ ਘੜੀ ਹੈ ਤੇ ਮੁਸੀਬਤ ਦੀ ਘੜੀ ਦੇ ਵਿੱਚ ਬਹੁਤ ਸਮਾਨ ਜਿਹੜਾ ਹੈ ਔਖਾ ਮਿਲਦਾ ਹੈ। ਆ ਪਾਣੀ ਪਾਣੀ ਚਾਰ ਚਫੇਰੋਂ ਨਜ਼ਰ ਆ ਰਿਹਾ ਹੈ। ਸੋ ਸੋ ਆ ਦੋ ਨਾਵ ਜਿਹੜੀਆਂ ਜਾ ਰਹੀਆਂ, ਇੱਕ ਉਹ ਉਧਰ ਮੁਸਲਮਾਨ ਭਾਈ ਹੈ ਔਰ ਇੱਕ ਤਰਫ ਯਹਾਂ ਪੇ, ਦੋਨੋਂ ਮੇਂ ਜਿਹੜਾ ਸਮਾਨ ਹੈ ਭਰਿਆ ਹੋਇਆ ਹੈ। ਤੇ ਆ ਜਿਹੜੇ ਸਾਹਮਣੇ ਘਰ ਆਪਾਂ ਨੂੰ ਨਜ਼ਰ ਆ ਰਹੇ, ਸੋ ਇਹਨਾਂ ਸਾਰਿਆਂ ਨੂੰ ਉਧਰ ਆਪਣੇ ਗੁਰਲਾਲ ਸਰਪੰਚ ਜਿਹੜੇ ਨੇ ਉਹ ਬੈਠੇ ਹੋਏ ਨੇ, ਉਹ ਲੈ ਕੇ ਜਾਣਗੇ ਕਿ ਕਿੱਥੇ ਜਾਣਾ ਹੈਗਾ। ਸੋ ਤੁਸੀਂ ਸਾਡੇ ਨਾਲ ਬਣੇ ਹੋ ਰਹੋ। ਮੈਂ ਸਾਰੇ ਵੀਰਾਂ ਨੂੰ ਕਹਿਣਾ ਕਿ ਆਪਣੇ ਨੰਬਰ ਬਣਾਉਣ ਦੀ ਖਾਤਰ ਕਦੇ ਵੀ ਕਿਸੇ ਤੇ ਕਿੰਤੂ ਪਰੰਤੂ ਨਾ ਕਰਿਆ ਕਰੋ। ਸੋ ਇਹ ਮੁਸੀਬਤ ਦੀ ਘੜੀ ਹੈ, ਇੱਕ ਦੇ ਇੱਕ ਇੱਕ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੋ ਤਾਂ ਜੋ ਆਪਾਂ ਆਪਣੇ ਵੀਰਾਂ ਦੀ ਹਿਫਾਜ਼ਤ ਕਰ ਸਕੀਏ। ਧੰਨਵਾਦ।
बिल्कुल यहाँ घर पे आके सब दे रहे हैं, सब साथी लग रहे हैं, तो बड़ा खुशी हो रही है, खुशी हो रही है कि हम जो है इन भाइयों की आपके मदद के लिए यहाँ पहुँचे हैं। तो इसमें खुशी हो रही है कि हम सब यहाँ, ये हमारे मौलाना हाजी आए हैं, गाड़ी लेके आए हैं सामान का और साथ में बांटने आए हैं। मुफ्ती साहब बांट रहे हैं, ये कारी साहब बांट रहे हैं, हम सब साथी यहाँ देखो घर कितने दूर दूर है, कितना किलोमीटर यहाँ होगा ना, दस बारह किलोमीटर अंदर आकर आए हैं।
ਦਸ ਬਾਰਾਂ ਕਿਲੋਮੀਟਰ,
बड़ी खुशी हो रही है, बस बड़ी खुशी हो रही है।
ਦੇਖੋ ਜੀ, ਇਹ ਲੋਕਾਂ ਦੀ ਅਸੀਂ ਕਹੀਏ ਨਾ ਕਿ ਨੁਕਸਾਨ ਦੀ ਭਰਪਾਈ, ਇਹ ਲੋਕ ਤਕਰੀਬਨ ਮੈਂ ਕਹਿ ਨਹੀਂ ਸਕਦਾ, ਦਿਲ ਰੋਂਦਾ ਹੈ ਸੱਚ ਵਿੱਚ। ਕਿਸੇ ਚਿੜੀ ਦਾ ਆਲਣਾ ਵੀ ਟੁੱਟ ਜਾਂਦਾ ਨਾ ਤੇ ਉਹਨੂੰ ਵੀ ਦੁੱਖ ਹੁੰਦਾ ਹੈ। ਆ ਤੁਸੀਂ ਦੇਖੋ, ਇਹ ਇਹਨਾਂ ਦੀ ਦੁਕਾਨ, ਇਹ ਚੱਕੀ ਤੇ ਘਰ ਪੂਰਾ ਜਿਹੜਾ ਨੁਕਸਾਨਿਆ ਗਿਆ ਹੈ। ਤੇ ਇਹ ਕਹਿ ਰਹੇ ਨੇ ਕਹਿ ਰਹੇ ਨੇ ਕਿ ਸਾਡੇ ਕੋਲ ਜਿਹੜੇ ਸਰਕਾਰੀ ਤੰਤਰ ਕੋਈ ਵੀ ਨਹੀਂ ਪਹੁੰਚਿਆ, ਸਰਕਾਰੀ ਤੰਤਰ ਨਹੀਂ, ਭਾਈਚਾਰੇ ਦੇ ਲੋਕ, ਮੁਸਲਮਾਨ ਵੀਰ ਔਰ ਸਿੱਖ ਜਥੇਬੰਦੀਆਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਹੀ ਪਹੁੰਚ ਰਹੀਆਂ ਨੇ। ਮੈਂ ਇੱਕ ਗੱਲ ਕਹਿ ਦੇਵਾਂ, ਬੋਟ ਹੀ ਨਹੀਂ ਸਾਨੂੰ ਇੱਥੇ ਮੁਹੱਈਆ ਕਰਵਾਏ ਜਾ ਰਹੇ, ਬੋਟ ਹੀ ਨਹੀਂ ਮਿਲ ਰਹੇ, ਬੇੜੀਆਂ ਨਹੀਂ ਮਿਲ ਰਹੀਆਂ ਕਿ ਲੋਕ ਉੱਥੋਂ ਇੱਥੇ ਇਹਨਾਂ ਤੱਕ ਪਹੁੰਚ ਸਕਣ। ਮੈਂ ਖੁਦ ਇਹਨਾਂ ਵੀਰਾਂ, ਮੁਸਲਮਾਨ ਵੀਰਾਂ ਨੇ ਮੇਰੀ ਮੇਰੀ ਡਿਊਟੀ ਲਾਈ ਸੀ ਪੱਤਰਕਾਰ ਹੋਣ ਦੇ ਨਾਤੇ। ਮੈਨੂੰ ਅੱਜ ਤਿੰਨ ਦਿਨ ਹੋ ਗਏ, ਤਿੰਨ ਦਿਨਾਂ ਬਾਅਦ ਬੋਟ ਲੈ ਕੇ ਆਇਆ ਇੱਥੇ। ਬੜਿਆਂ ਨੂੰ ਫੋਨ ਕੀਤਾ, ਬਹੁਤ ਕੁਝ ਭੱਜ ਨੱਠ ਕੀਤੀ, ਪਰ ਬੋਟ ਨਹੀਂ ਮਿਲਿਆ ਇੱਥੋਂ, ਸਾਨੂੰ ਬੋਟ ਨਹੀਂ ਮਿਲਿਆ। ਸੋ ਇਹਨਾਂ ਦਾ ਨੁਕਸਾਨ ਦੀ ਭਰਪਾਈ ਬੜੀ ਔਖੀ ਹੋਣੀ ਹੈ, ਬੜੀ ਜ਼ਿਆਦੀ।
ਇੱਥੇ ਪਾਣੀ ਦੇ ਵਿੱਚ ਘਿਰੇ ਹੋਏ ਹੋ ਇੱਥੇ, ਤੇ ਕਿੰਨੇ ਦਿਨਾਂ ਤੋਂ ਇੱਥੇ ਰਹਿ ਰਹੇ ਹੋ?
ਇੱਕ ਮਹੀਨਾ ਹੋ ਗਿਆ ਵੀਰੇ ਪਾਣੀ ਵਾਸਤੇ।
ਤੇ ਹੋਰ ਕੋਈ ਸਰਕਾਰੀ ਜਾਂ ਕਰਮਚਾਰੀ ਕੋਈ ਪਹੁੰਚਿਆ ਇੱਥੇ ਤੁਹਾਡੇ ਕੋਲ? ਕੌਣ ਪਹੁੰਚ ਰਹੇ ਨੇ ਲੋਕ ਤੁਹਾਡੇ?
ਭਾਈ- ਭਾਈਚਾਰਾ ਹੀ ਆਉਂਦੇ ਆ।
ਭਾਈਚਾਰੇ ਦੇ ਲੋਕ।
ਹਾਂਜੀ, ਭਾਈਚਾਰੇ।
ਕਿੰਨਾ ਕੀ ਨੁਕਸਾਨ ਕਿੰਨਾ ਕੀ ਹੋ ਗਿਆ ਤੁਹਾਡਾ?
ਕੋਈ ਮਦਦ ਨਹੀਂ। ਨੁਕਸਾਨ ਬਹੁਤ ਜੀ ਵੀਰੇ, ਡੰਗਰਾਂ ਦਾ ਸਾਰੇ ਤੁਸੀਂ ਵੇਖ ਸਕਦੇ ਹੋ, ਫਸਲਵਾੜੀ ਦਾ ਬਹੁਤ ਨੁਕਸਾਨ ਹੈ।
ਹੂੰ ਹੋਰ ਕੋਈ ਇੱਥੇ ਤੁਹਾਨੂੰ ਲੋੜ ਆ ਕਿ ਜਿਵੇਂ ਕੋਈ ਮੈਡੀਕਲ ਦੀ, ਦਵਾਈਆਂ ਦੀ, ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ ਇੱਥੇ ਤੁਹਾਨੂੰ?
ਹਾਂਜੀ। ਦੀ ਵੀ ਚਲੋ ਪਸ਼ੂਆਂ ਲਈ ਵੀ ਲੋੜ ਹੈ, ਇਨਸਾਨਾਂ ਲਈ ਵੀ ਲੋੜ ਹੈ।
ਹੂੰ
ਜਿੰਨੀ ਵੀ ਹੋ ਸਕਦੀ ਸੰਸਥਾ ਹੀ ਸੇਵਾ ਕਰ ਰਹੀ ਹੈ ਵੀਰ ਜੀ, ਕੋਈ ਹੋਰ ਸਰਕਾਰ ਵੱਲੋਂ ਕੋਈ ਮਦਦ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅੱਜ एक पगड़ी और दूसरी ये टोपी, आज ये पगड़ी और ये टोपी इस जो पंजाब की मुसीबत में नज़र आ रही है। आज ये भाई, आज हमें वो कच्छे वाले नज़र नहीं आ रहे हैं जो ਬੜੀਆਂ ਬੜੀਆਂ ਗੱਲਾਂ मारते ਸੀ, कहते थे कि ये ये आतंकवादी हैं, वो बातें हैं। आज ये भाई और ये भाई एक अच्छा स्नेह लेके आए हैं कि आज पगड़ी और टोपी मिलकर के अपने पंजाबी भाइयों के साथ है और जब तक ये ये नाता गूढ़ा है ना, तब तक इस नाते को कोई भी हिला नहीं सकता। हमें गर्व है अपने मुसलमान भाइयों पर कि आज हमारी मुसीबत में आन के हमारा साथ दे रहे हैं। इन पर गर्व है और मन जो आज खुशी से इतना टहल रहा है कि आज टोपी और पगड़ी मिलकर के अपने भाइयों की हिफाजत करने के लिए जा रहे हैं। धन्यवाद, खुश रहो, अ- अल्लाह हाफिज़ और ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਮੌਲਾਨਾ ਜੀ, ਅੱਜ ਤੁਸੀਂ ਇਹਨਾਂ ਲੋਕਾਂ ਦੀਆਂ ਮੁਸ਼ਕਲਾਂ, दर्द बांटने यहाँ पे दो तीन दिन से रुके हुए हैं। आज आप घर घर में जा रहे हैं, कैसा फील हो रहा है इन लोगों को भीड़ों में देख के?
हमें बहुत अच्छा फील हो रहा है और आपकी इस दुख की घड़ी में हम आपके शाना बशाना आकर के खड़े हुए हैं और मैं अपनी उन माताओं का, बहनों का, भाइयों का, बुज़ुर्गों का शुक्र अदा करूंगा जिन्होंने पंजाब के लिए, हमारे पंजाबी भाइयों के लिए, आप लोगों के लिए, हमारी माताओं बहनों ने जिन्होंने अपने गले के जेवरात, कानों के जेवरात और अपने घरों के बिस्तर, अपने घरों का अनाज, अपने घरों का राशन आपके लिए दिया है। तो आज मैं उनको भी दिखाना चाहता हूं कि हमारी जमीयत उलमा हिंद की टीम कश्तियों में सवार होकर के यहाँ से तकरीबन ग्यारह किलोमीटर की दूरी पर पता चला कि उस गांव में बिस्तरों की ज़रूरत है, तो हम बिस्तर लेकर के, जो बिस्तर हमारी माँ बहनों ने अपने हाथों से बनाए थे, जो बिस्तर हमारी माँ बहनों ने अपने हाथों से बनाए हैं और पंजाब की माँ बहनों के लिए भेजे हैं, आज उस बिस्तर को हम लेकर के गांव-गांव पहुंच रहे हैं।